ਥਰੂ ਦੀ ਡਿਪਟੀ ਕਮਿਸ਼ਨਰ ਸਾਹਿਬ ਪੰਜਾਬ ਦੇ ਅੱਜ ਜਿਹੜੇ ਹਾਲਾਤ ਬਣੇ ਆ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਦੀ ਹਾਹਾਕਾਰ ਜਿਹੜੀ ਹੈ ਉਹ ਪਹੁੰਚ ਰਹੀ ਹੈ ਕਿਸੇ ਪਾਸੇ ਤੋਂ ਵੇਖ ਲਓ ਔਰ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਿਨ ਰਾਤ ਜਦੋਂ ਬੋਲਦੇ ਸਟੇਜਾਂ ਤੇ ਉਦੋਂ ਬਸ ਇੱਕੋ ਗੱਲ ਰੱਟ ਲਾਈ ਹੁੰਦੀ ਹੈ ਕਿ ਅਸੀਂ 70 ਸਾਲ ਦਾ ਪੰਜਾਬ ਦਾ ਨਮੂਨਾ ਬਦਲ ਕੇ ਰੱਖ ਦਿੱਤਾ ਤੇ ਜਦੋਂ ਕਿਹਾ ਗਿਆ ਸੀਗਾ ਵੀ ਅਸੀਂ ਤੇ ਇੱਥੇ ਕ腐ਸ਼ਨ ਖਤਮ ਕਰਦੇ ਆਂ ਅੱਜ ਮੇਰਾ ਖਿਆਲ ਹੈ ਕੱਲੇ ਕੱਲੇ ਦਫ਼ਤਰ ਚਲੇ ਜਾਓ ਅਸ ਤਹਿਸੀਲਦਾਰ ਦੇ ਚਲੇ ਜਾਓ ਦੂਕੀ ਜਾਣਾ ਥਾਣੇ ਤੇ ਤਹਿਸੀਲਦਾਰਾਂ ਤੱਕ ਜਿਹੜਾ ਕੋਈ ਕਿਤੇ 2000 ਰੁਪਿਆ 3000 ਖਰਚਾ ਲੈਂਦਾ ਹੋਏਗਾ ਅੱਜ 60 60000 ਰੁਪਿਆ ਇੱਕ ਰਜਿਸਟਰੀ ਦਾ ਖਰਚਾ ਲੈ ਰਿਹਾ ਕਿਉਂ ਕਿਉਂਕਿ ਉਹਨਾਂ ਨੂੰ ਕੋਈ ਪੁੱਛਣ ਵਾਲੇ ਨਹੀਂ ਰਹਿ ਗਏ ਆ ਤਾਂ ਮਿਆਂਦਾਰ ਜੀ ਹੋਏ ਕਟੜੇ ਮਿਆਂਦਾਰ ਜੀ ਹੋਏ ਲੋਕਾਂ 'ਚ ਇਹ ਗੱਲ ਫਲਾਈ ਗਈ ਹੈ ਕਿ ਕੇਜਰੀ ਦੀ ਸਰਕਾਰ ਕੇਜਰੀਵਾਦੀ ਸਰਕਾਰ ਕਟੜ ਇਮਾਨਦਾਰ ਸਰਕਾਰ ਰਹੇਗੀ। ਔਰ ਅੱਜ ਇਕੱਲਾ ਇਕੱਲਾ ਵਰਕਰ ਵੀ ਜਿਹੜਾ ਨਾ ਜੀ ਉਹ ਸਾਰੀ ਕ腐ਪਸ਼ਨ ਕਰਕੇ ਆਪਣੇ ਘਰਪਨ ਤੇ ਲੱਗਾ ਹੋਇਆ। ਜੇ ਅੱਜ ਮਹਿੰਗਾਈ ਦੀ ਗੱਲ ਕਰ ਲਈਏ। ਪਹਿਲਾਂ ਹੀ ਬੜਾ ਵੱਡੇ ਬੋਝ ਪਾਏ ਐ ਇਸ ਪੰਜਾਬ ਦੇ ਲੋਕਾਂ ਦੇ ਉੱਤੇ। ਇਜਲਾਸ ਹੋਇਆ ਚਾਰ ਦਿਨ ਦਾ ਇਜਲਾਸ ਹੋਇਆ। ਉਸ ਇਜਲਾਸ ਵਿੱਚ ਕਿਸੇ ਨੂੰ ਮੂੰਹ ਖੋਲਣ ਦੀ ਇਜਾਜ਼ਤ ਨਹੀਂ ਹੁੰਦੀ। ਆਪੇ ਕੋੜੀਆਂ ਗਾ ਕੇ ਆ ਜਾਂਦੇ। ਜੇ ਕੋਈ ਬੋਲਦਾ ਤੇ ਉਹਨਾਂ ਨੂੰ ਨਾ ਸੁਣਾਉਂ ਦਿੱਤਾ ਜਾਂਦਾ ਤੇ ਨਾ ਉਹਨਾਂ ਬਾਹਰ ਕਿਸੇ ਨੂੰ ਗੱਲ ਕਰਨ ਦਿੱਤੀ ਜਾਂਦੀ। ਤੁਸੀਂ ਇਹ ਦੇਖੋ ਕਿ اجلاس ਖਤਮ ਹੋ ਗਿਆ। ਇਹ ਚੀਜ਼ਾਂ اجلاس ਵਿੱਚ ਡਿਸਕਸ ਹੁੰਦੀਆਂ ਹੁੰਦੀਆਂ ਕਿ ਅਸੀਂ ਕੋਈ ਬੋਝ ਪਾਉਣਾ ਸਰਕਾਰ ਲੋਕਾਂ ਤੇ ਕਿ ਨਹੀਂ ਪਾਉਣਾ। ਅਸੀਂ ਟੈਕਸ ਲਾਉਣਾ ਹੈ ਕਿ ਨਹੀਂ ਲਾਉਣਾ। ਸਬਸਿਡੀ ਖਤਮ ਕਰਨੀ ਹੈ ਕਿ ਨਹੀਂ ਕਰਨੀ। ਅਸੀਂ ਡੀਜ਼ਲ ਦਾ ਭਾਅ ਵਧਾਉਣਾ ਹੈ। ਅਸੀਂ ਪੈਟਰੋਲ ਦਾ ਭਾਅ ਵਧਾਉਣਾ ਹੈ। ਕਿੰਨਾ ਵਧਾਉਣਾ ਹੈ ਇਹ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਗੱਲ ਹੁੰਦੀ ਹੈ ਤੇ ਵਿਧਾਨ ਸਭਾ ਦਾ ਜਿੱਦਾਂ ਦਾ اجلاس ਖਤਮ ਹੋਇਆ। ਉਦੋਂ ਰਾਤ ਨੂੰ ਚੋਰ ਮੋਰੀ ਰਾਈ। ਡੀਜ਼ਲ ਦੇ ਉੱਤੇ 92 ਪੈਸੇ ਦਾ ਵਾਧਾ ਔਰ ਪੈਟਰੋਲ ਦੇ ਉੱਤੇ 62 ਪੈਸੇ ਦਾ ਵਾਧਾ ਹੁਣ ਤੁਸੀਂ ਇਹ ਦੱਸੋ ਕਿ ਜਿਹੜਾ ਸਾਡਾ ਅੱਜ ਤੇਲ ਤੇ ਪੈਟਰੋਲ ਦਾ ਵਾਧਾ ਹੋਇਆ ਹੈ ਇਹ ਕਿੰਨਾ ਕੁ ਚੁੰਮਰ ਨਿਕਲੇਗਾ ਤੇ 7 ਕਿਲੋ ਵਾਟ ਜਿਹੜੀ ਬਿਜਲੀ ਹੈ ਉੱਥੇ ਤੱਕ 3 ਰੁਪਏ ਸਬਸਿਡੀ ਮਿਲਦੀ ਹੁੰਦੀ ਸੀ ਉਹ 3 ਰੁਪਏ ਦੀ ਸਬਸਿਡੀ ਬੰਦ ਜੇ ਇਹਦੇ ਨਾਲ ਇਸ ਇਸ ਫੈਸਲੇ ਦੇ ਨਾਲ 2400 ਕਰੋੜ ਰੁਪਏ ਦਾ ਬੋਝ ਪੈਣਾ ਪੰਜਾਬ ਦੇ ਲੋਕਾਂ ਤੇ ਜੇਬਾ ਖਾਲੀ ਕੋਈ ਖਾਹਾਂ ਵੀ ਦੇਣ ਵਾਸਤੇ ਅੱਜ ਪਹਿਲੀ ਵਾਰੀ ਅਸੀਂ ਦੇਖਿਆ ਕਿ ਇਹ ਸਰਕਾਰ ਦੇ ਵਿੱਚ ਪੁਲਿਸ ਮੁਲਾਜ਼ਮਾ ਦੀ ਵੀ ਤਨਖਾਹ ਜਿਹੜੀ ਹੈ ਉਹ 25 25 30 30 ਦਿਨ ਜਿਹੜੀ ਉਹ ਲੇਟ ਹੁੰਦੀ ਕਦੀ ਪੁਲਿਸ ਦੀ ਲੇਟ ਨਹੀਂ ਕਦੀ ਹੋਈ ਸੋ ਅੱਗੇ ਜਾ ਕੇ ਦੇਖੀਏ ਤੇ ਜਿਹੜਾ ਆ ਬੋਝ ਹੈ ਇਹਨੂੰ ਤੁਰੰਤ ਇਹਨੂੰ ਵਾਪਸ ਲੈਣਾ ਚਾਹੀਦਾ ਕਿਉਂਕਿ ਇੰਨਾ ਚੋਰ ਮੋਰੀ ਨਹੀਂ ਬੋਝ ਪਾਉਣਾ ਔਰ ਲੋਕਾਂ ਦੇ ਉੱਤੇ ਐਡਾ ਖਚੂਮਰ ਕੱਢਣਾ ਟਰਾਂਸਪੋਰਟ ਦੇ ਉੱਤੇ ਕਿੰਨਾ ਬੋਝ ਪਿਆ ਡੀਜ਼ਲ ਮਹਿੰਗਾ ਹੋਏਗਾ ਕੁਦਰਤੀ ਹੈ ਬੱਸਾਂ ਦੇ ਕਿਰਾਏ ਵਧਣਗੇ ਜਿਹੜਾ ਬੰਦਾ 15 ਰੁਪਏ ਦਾ ਕਿਰਾਇਆ ਦਿੰਦਾ ਅਜਨ 20 ਰੁਪਿਆ ਕਰਾਇਆ ਦੇਣਾ ਪਏਗਾ ਇੰਨਾ ਸਿੱਧਾ ਹੀ ਗਰੀਬਾਂ ਤੇ ਮਜ਼ਦੂਰਾਂ ਤੇ ਮੁਲਾਜ਼ਮਾਂ ਤੇ ਜ਼ਿਆਦਾ ਤੇ ਇਹੀ ਬਸਤੇ ਚੜਦੇ ਨੇ ਲੋਕ ਜਿਨ੍ਹਾਂ ਲੋਕਾਂ ਦੇ ਤੇ ਪੈਟਰੋਲ ਚਲਾਉਣ ਵਾਲਿਆਂ ਦੇ ਉੱਤੇ ਕਿੰਨਾ ਵੱਡਾ ਬੋਝ ਹੈ ਦੂਜੀ ਗੱਲ ਹੈ ਕਿ ਇਹਦਾ ਜਿਹੜਾ ਬੋਝ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਰਦੀ ਹਾਂ ਕਿ ਨੇੜੇ ਦੇ ਜਿਹੜੇ ਹਮੇਸ਼ਾ ਜਦੋਂ ਕਿ ਕੀਮਤਾਂ ਵਧਾਈਦੀਆਂ ਉਹ ਨਾਲ ਦੀਆਂ ਸਟੇਟਾਂ ਨੂੰ ਦੇਖਿਆ ਜਾਂਦਾ ਹੈ ਇਹੀ ਮਾਝਲ ਦਾ ਰੇਟ ਕੀ ਹੈ ਜੰਮੂ ਕਸ਼ਮੀਰ ਦਾ ਰੇਟ ਕੀ ਹੈ ਚੰਡੀਗੜ੍ਹ ਦਾ ਰੇਟ ਕੀ ਹੈ ਜਾਂ ਰਾਜਸਥਾਨ ਦੇ ਜਿਹੜੇ ਹਰਿਆਣੇ ਦਾ ਰੇਟ ਕੀ ਹੈ ਤੇ ਤੁਸੀਂ ਹੈਰਾਨ ਹੋਵੋਗੇ ਕਿ ਜੰਮੂ ਕਸ਼ਮੀਰ ਨਾਲੋਂ ਜਿਹੜਾ ਗਵਾਂਡੀ ਸੂਬਾ ਪਟ્રોલ ਦਾ ਜਿਹੜਾ ਫਰਕ ਹੈ ਉਹ ਜੰਮੂ ਕਸ਼ਮੀਰ ਦਾ 1 ਰੁਪਏ 60 ਪੈਸੇ ਦਾ ਫਰਕ ਹਰਿਆਣੇ ਦਾ 1 ਰੁਪਏ 95 ਪੈਸੇ ਦਾ ਫਰਕ ਹਿਮਾਚਲ ਤੋਂ 2 ਰੁਪਏ 35 ਪੈਸੇ ਦਾ ਫਰਕ ਚੰਡੀਗੜ੍ਹ ਤੋਂ 3 ਰੁਪਏ ਦਾ ਫਰਕ ਇਹ ਤੇ ਪਟ્રોલ ਤੇ ਡੀਜ਼ਲ ਤੇ ਵੇਖੋ ਤੁਸੀਂ ਹਿਮਾਚਲ ਤੋਂ 1 ਰੁਪਏ 42 ਪੈਸੇ ਦਾ ਫਰਕ ਜੰਮੂ ਕਸ਼ਮੀਰ ਤੋਂ 4 ਰੁਪਏ 39 ਪੈਸੇ ਦਾ ਫਰਕ ਅਨਾਲ ਲੱਗਦਾ ਜੰਮੂ ਸਾਡੇ ਇਹ ਤਾਂ ਕਠੂਏ ਤੋਂ ਲੈ ਕੇ ਚੰਡੀਗੜ੍ਹ ਦੇ ਵਿੱਚੋਂ 5 ਰੁਪਏ 60 ਪੈਸੇ ਦਾ ਫਰਕ ਤੁਸੀਂ ਇਹ ਦੇਖੋ ਪਟ્રોલ ਦਾ ਡੀਜ਼ਲ ਦਾ 5 ਰੁਪਏ 60 ਪੈਸੇ ਦਾ ਚੰਡੀਗੜ੍ਹ ਤੋਂ ਫਰਕ ਹੁਣ ਜਿਹੜੀਆਂ ਸਾਡੀ ਸਟੇਟ ਦੇ ਵਿੱਚੋਂ ਜਿਹੜਾ ਸਾਡੇ ਨਾਲ ਲੱਗਦੀ ਸਟੇਟ ਹੈ ਹਰਿਆਣਾ ਕਿੰਨੀ ਕੁ ਦੂਰ ਹੈ ਜੀ ਚੰਡੀਗੜ੍ਹ ਕਿੰਨੀ ਕੁ ਦੂਰ ਹੈ ਰੋਜ਼ ਲੋਕੀ ਚੰਡੀਗੜ੍ਹ ਜਾਂਦੇ ਐ ਰੋਜ਼ ਮੁਹਾਲੀ ਦੇ ਲੋਕ ਜਾਂਦੇ ਐ ਉਹ ਲੋਕ ਉੱਥੇ ਭਰਾ ਕੇ ਲਿਆਉਣਗੇ ਸਭ ਤੋਂ ਮਾਰੀ ਗੱਲੇ ਬਲੈਕ ਹੋਏਗੀ ਉਹ ਲੈ ਕੇ ਆਉਣਗੇ ਉੱਥੋਂ ਔਰ ਉੱਥੋਂ ਲਿਆ ਕੇ ਮਹਿੰਗਾ ਵੇਚਣਗੇ ਸੋ ਇਹ ਨੁਕਸਾਨ ਕਿਦਾ ਹੈ ਸਟੇਟ ਦੀ ਇਕਨੋਮੀ ਤੇ ਵੀ ਨੁਕਸਾਨ ਹੈ ਸਟੇਟ ਨੂੰ ਘਾਟੇ ਵਿੱਚ ਜਾਏਗੀ ਤੇ ਅੱਜ ਸਰਕਾਰ ਨੇ ਜੋ ਐਡਵਰਟਾਈਜ਼ਮੈਂਟ ਵੀ ਕਰਨੀ ਹੋਵੇ ਤੇ ਬਾਹਰਲੇ ਸੂਬਿਆਂ ਦੀ ਐਡਵਰਟਾਈਜ਼ ਦੇ 750 ਕਰੋੜ ਰੁਪਏ ਬਾਹਰਲੇ ਸੂਬਿਆਂ ਦੀ ਐਡਵਰਟਾਈਜ਼ ਕਰਨ ਵਾਸਤੇ ਲਾਈ ਜਾਂਦੀ ਸਰਕਾਰ ਲਗਾਤਾਰ ਕਿੰਨਾ ਵੱਡਾ ਬੋਝ ਹੈ ਕੀ ਲੋਡ ਹਰਿਆਣੇ ਦੀ ਹੁਣ ਚੋਣ ਆਈ ਹੈ ਸਾਰੀ ਐਡਵਰਟਾਈਜ਼ਮੈਂਟ ਇੱਥੋਂ ਚੱਲੇਗੀ ਸਾਰਾ ਖਰਚਾ ਇੱਥੇ ਚੱਲਣਾ। ਮੈਂ ਕਹਿੰਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਜਹਾਜ਼ ਇੱਥੇ ਹੀ ਜਾਣਾ ਸਾਡਾ। ਸੋ ਇਹ ਸਾਰੇ ਖਰਚੇ ਬੰਦ ਕਰਨੇ ਚਾਹੀਦੇ ਆ ਤਾਂ ਜੋ ਪੰਜਾਬ ਦੇ ਲੋਕਾਂ ਦਾ ਜਿਹੜਾ ਕਚੂਮਰ ਨਿਕਲਿਆ ਹੈ ਅੱਜ ਆਰਡੀਐਫ ਸੈਂਟਰ ਸਰਕਾਰ ਨੇ ਬੰਦ ਕੀਤਾ ਹੋਇਆ ਹੈ। ਹੈਲਥ ਦੇ ਜਿਹੜੇ ਸਾਡੇ ਸਿਹਤ ਵਿਭਾਗ ਦੇ ਫੰਡ ਸੀ ਉਹ ਬੰਦ ਪਏ ਹੈ ਕਾਰਨ ਕੀ ਹੈ? ਨਲਾਕੀ ਸਰਕਾਰ ਦੀ। ਕਿਉਂਕਿ ਜੇ ਸਰਕਾਰ ਨਲਾਕ ਨਾ ਹੁੰਦੀ ਤੇ ਜਿਹੜੇ ਸਾਡੇ ਸੁਵਿਧਾ ਕੇਂਦਰ ਬਣੇ ਸੀ, ਸਾਂਝ ਕੇਂਦਰ ਬਣੇ ਸੀ ਉਹਨਾਂ ਨੂੰ ਬੰਦ ਕਰਕੇ ਆਮ ਆਦਮੀ ਕਲੀਨਿਕ ਨਾ ਬਣਾਉਂਦੇ ਬਣਾਉਣਾ ਚਾਹੀਦਾ ਸੀਗਾ ਹਸਪਤਾਲ ਹਸਪਤਾਲ ਵੱਡੇ ਹਸਪਤਾਲ ਨੂੰ ਸਾਡੇ ਕੋਲ ਬਣੇ ਲੋਕਾਂ ਨੇ ਨਵੇਂ ਮੰਗੇ ਨਹੀਂ ਸਬ ਡਿਵੀਜ਼ਨ ਦਾ ਹਸਪਤਾਲ ਬਣੇ ਹੈ ਸਾਡੇ ਕੋਲ ਪ੍ਰਾਇਮਰੀ ਹੈਲਥ ਸੈਂਟਰ ਬਣੇ ਹੈ ਸੀਐਚਸੀ ਬਣੇ ਹੈ ਸਿਵਲ ਹਸਪਤਾਲ ਬਣੇ ਹੈ ਉਹਨਾਂ ਨੂੰ ਸਟਰੋਂਗ ਕਰੋ ਉੱਥੇ ਪੂਰੇ ਡਾਕਟਰ ਦਿਓ ਉੱਥੇ ਪੂਰੀ ਮਸ਼ੀਨਰੀ ਦਿਓ ਉੱਥੇ ਪੂਰੀ ਦਵਾਈ ਦਿਓ ਹਰ ਚੀਜ਼ ਬੰਦ ਕੋਈ ਡਾਕਟਰ ਨਹੀਂ ਕੋਈ ਮਸ਼ੀਨਰੀ ਨਹੀਂ ਕੋਈ ਕਿਸੇ ਨੂੰ ਕਿਸੇ ਕਿਸੇ ਦੀ ਫੈਸਿਲਿਟੀ ਨਹੀਂ ਤੇ ਲੋਕ ਜਿਹੜੇ ਆ ਉਥੇ ਕਰਾਰੇ ਤੇ ਆਮ ਆਦਮੀ ਕਲੀਨਿਕ ਖੋਲ ਕੇ ਸਾਰੇ ਠੱਪ ਕਰਕੇ ਰੱਖ ਦਿੱਤੇ ਉਥੇ ਕੀ ਫਾਇਦਾ ਜੀ ਉਹ ਸਿਰਦਰਦ ਦੀ ਗੋਲੀ ਦੇ ਦੇਗਾ ਉਹ ਹੀ ਜੁਕਾਮ ਦੀ ਗੋਲੀ ਦੇ ਦੇਗਾ ਉਹ ਪੇਟਦਰਦ ਦੀ ਗੋਲੀ ਦੇ ਦੇਗਾ ਇਹ ਗੱਲਾਂ ਕੋਈ ਕਰਨ ਵਾਲੀ ਹੈ ਸਿਰਫ ਇੱਕ ਫੋਟੋ ਲਾਉਣੀ ਸੀ ਤੇ ਬਰੀ ਵੀ ਬਿਲਡਿੰਗ ਪਹਿਲਾਂ ਦੀ ਨਵੀਆਂ ਬਿਲਡਿੰਗਾਂ ਨਹੀਂ ਬਣਾਈਆਂ ਪੋਚੇ ਮਾਰ ਕੇ ਉਥੇ ਫੋਟੋ ਲਾ ਦਿੱਤੀ ਸੋ ਇਹ ਸਾਰੇ ਲੋਕਾਂ ਦੇ ਵਿੱਚ ਨਾਮੇ ਜਿਹੜੇ ਆ ਦੁਨੀਆ ਅੱਜ ਪੰਜਾਬ ਦੀ ਸਮਝਦੀ ਏ ਔਰ ਲੋਕ ਜਿਹੜੇ ਆ ਸਾਰੇ ਮੁਲਾਜ਼ਮ ਸਾਰੇ ਮਜ਼ਦੂਰ ਸਾਰੇ ਕਿਸਾਨਾਂ ਦਾ ਤੁਸੀਂ ਦੇਖ ਲਓ ਕਿਸਾਨਾਂ ਦੇ ਨਾਲ ਇੰਨਾ ਧੁਖਾ ਕਰ ਰਹੇ ਆਂ ਵੀ ਉੱਥੇ ਜਾ ਕੇ ਤੇ ਬੜੀਆਂ ਮੀਟੀਆਂ ਕਰਨਗੇ ਬਾਦਚ ਦੇਣੇਗਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਜਾਏ ਤੇ ਨਾਲ ਲੱਗੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀਗੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਨਾਲ ਇੰਨਾ ਧੁਖਾ ਕਰ ਰਹੇ ਆਂ ਵੀ ਉਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ ਬਾਦਚ ਦੇਣੇਗਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲਾ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀਗੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਿਦੀ ਹੈ ਇਹਨ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਇਹ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ ਜਾ ਕੇ ਸੁੱਟੇ ਹੋਏ ਐ ਉਹਨਾਂ ਨੂੰ ਪੂਰੀ ਸਟੇਟ ਚ ਨਹੀਂ ਲਿਆ ਜਾ ਸਕਦਾ ਜੇ ਸਟੇਟ ਚ ਨਹੀਂ ਤੇ ਗਵਾਂਧੀ ਸਟੇਟ ਚ ਲਿਆਉਣ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡ ਵਿੱਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਐ ਕੋਈ ਨਾ ਝੂਠੇ ਪਰਚੇ ਪਾ ਦਿੰਦੇ ਐ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਚਾ ਕੇ ਲੋਕਾਂ ਨੂੰ ਮਾਰੀ ਜਾਂਦੇ ਘਰਾ ਚਾ ਕੇ ਇਹ ਇਹਦੇ ਹਾਲਾਤ ਕਿ ਦੇਖਿਆ ਨਹੀਂ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਖਰਾਬ ਹੋਏ ਐ ਸੋ ਮੈਂ ਸਭ ਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਹੈ ਦੁੱਖ ਲੱਗਦਾ ਸਾਨੂੰ ਸ਼ਰਮ ਆਉਂਦੀ ਮੈਂ ਤੇ ਲਗਾਤਾਰ ਦੋ ਤਾਈ ਸਾਲ ਤੋਂ ਸਗਰ ਬੋਲੀ ਨਹੀਂ ਪੋਤਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਪੇ ਕਿ 2 ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਕਾਲ ਚਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸਨੇਹ ਦਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਈ ਸਮੇਂ ਚ ਸਬਕ ਸਿੱਖਿਆ। ਜਿਹੜਾ ਡੀਸੀ ਸਾਹਿਬ ਕੋਲੋਂ ਤੁਸੀਂ ਮਿਲੇ ਹੋ ਮਨਨਮ ਦਿੱਤਾ ਕਿ ਅ ਮਿਸ਼ਵਾਸ ਬਨਾਇਆ ਉਹਨਾਂ ਨੇ ਕਿ ਤੁਸੀਂ ਦੇਖੋ ਉਹਨਾਂ ਨੇ ਤਾਂ ਕਿਹਾ ਇਹਨਾਂ ਨੇ ਮੈਂ ਤੁਹਾਨੂੰ ਦੱਸਿਆ ਜੀ ਜਿਹੜੇ ਅਫੀਸਰ ਹੁੰਦੇ ਐ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀ ਐ। ਜੀ ਕਈ ਬੜੇ ਸਿਆਣੇ ਅਫਸਰ ਹੁੰਦੇ ਐ ਉਹ ਰਾਹ ਵੀ ਕੱਢ ਲੈਂਦੇ ਐ ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ ਗਵਰਨਰ ਸਾਰੀ ਫੇਲ ਹੋਈ ਪਈ ਐ। ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਕਿਛ ਨਹੀਂ ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹੀ। ਸੋ ਅਸੀਂ ਤੇ ਆਸ ਕਰਦੇ ਆਂ ਕਿ ਹਟ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਉਹਨਾਂ ਚਿੱਠੀ ਭੇਜਣੀ ਹੈ ਜੀ ਕਮਰਦਨ ਨੂੰ ਔਰ ਇਹਨਾਂ ਦੇ ਵਾਸਤੇ ਦੀ ਕੀ ਗੱਲ ਹੈ ਜੀ ਸੀਐਮ ਸਾਹਿਬ ਨੇ ਨਾ ਕਦੀ ਐਮਐਲਏ ਨੂੰ ਪੁੱਛਿਆ ਕਿਸੇ ਮੰਤਰੀਆਂ ਨੇ ਪੁੱਛਿਆ ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ ਜਿਨ੍ਹਾਂ ਦਾ ਸਲਾਹ ਆਪਣੇ ਵਿਧਾਨਕਾਰਾਂ ਤੋਂ ਨਹੀਂ ਕਦੀ ਲਈ ਉਹ ਵੀ ਰਹੁੰਦੇ ਆ ਜੀ ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲੋ ਐਮਐਲਏ ਨੂੰ ਉਹ ਆਪ ਰਹੁੰਦੇ ਫਿਰਦੇ ਸਾਰੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਵੇ ਚਲਾ ਗਿਆ ਜਿੱਥੇ ਅਸੀਂ ਪਹੁੰਚਾਇਆ ਸੀਗਾ ਮੇਰੇ ਖਿਆਲ ਸਾਰੀਆਂ ਬਿਲਡਿੰਗਾਂ ਸੀ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ ਜਿੰਨੀਆਂ ਵੱਡੇ ਮਿਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ ਭਾਵੇਂ ਜੋ ਮਰਜ਼ੀ ਹੋਵੇ ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ ਚ ਅਸੀਂ ਬਹੁਤ ਹੈ ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਭ ਕੁਝ ਸਿਖਾਉਣਾ ਹੈ ਕਿ ਅੱਜ ਤੁਸੀਂ ਜੇ ਥੋੜਾ ਬਹੁਤਾ ਦਰਦਿਆ ਮਾਰਿਆ ਕਹਿ ਲੋ ਜਾਂ ਪ੍ਰੈਸ਼ਰ ਥੱਲੇ ਕਹਿ ਲੋ ਜਾਂ ਮਜਬੂਰੀ ਵਿੱਚ ਕਹਿ ਲੋ ਜਦੋਂ ਅੰਦਰ ਬੈਠ ਜਾਂਦੀ ਹੋ ਤਕਲੀਫ ਸਾਨੂੰ ਵੀ ਹੁੰਦੀ ਸੋ ਸਾਰੇ ਆਵਾਜ਼ ਬੁਲੰਦ ਕਰ ਤੇ ਡੀਸ ਸਾਹਿਬ ਨੇ ਵਿਸ਼ਵਾਸ ਦਵਾਇਆ ਉਹਨਾਂ ਕਹਿ ਕੇ ਮੈਂ ਅਗਬਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪੰਜਾਬ ਦੀ ਬੀਬੀ ਜੀ ਹਰਿਸ਼ ਦੇ ਵਿੱਚ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਤ ਨਹੀਂ ਹੋਏ ਕਿ ਹੁੰਦੇ ਦੇਖੋ ਜੀ ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ ਪੰਜਾਬ ਵਿੱਚ ਕੋਈ ਵੀ ਮਨੋਰਟੀ ਜਿਹੜੀ ਐ ਉਹ ਉਹਦੀ ਕੋਈ ਸੁਰੱਖਿਆ ਨਹੀਂ ਔਰ ਖਾਸ ਕਰਕੇ ਸਿੱਖਾਂ ਦੀ ਤੇ ਪੱਗ ਵੀ ਏਕੇ ਲੋਕਾਂ ਨੂੰ ਅੱਗ ਲੱਗ ਜਾਂਦੀ ਇਹਦਾ ਸਰਕਾਰਾਂ ਨੂੰ ਇਹਨਾਂ ਏਜੰਸੀਆਂ ਨੂੰ ਤੇ ਜਿਹੜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ ਜੇ ਕਿਤੇ ਇਹ ਸਿੱਖ ਨਾ ਹੁੰਦੇ ਜੇ ਪੰਜਾਬੀ ਨਾ ਹੁੰਦੇ ਜੇ ਦਸਤਾਰਾਂ ਵਾਲੇ ਨਾ ਹੁੰਦੇ ਪਰ ਅੱਜ ਕਿਤੇ ਕੜੇਬੰਦ ਕਿਤੇ ਆਹ ਬੰਦ ਇਹ ਸਾਰਾ ਕੁਝ ਕਿਉਂ ਹੈ ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲ ਕੁਸ਼ੀ ਸ਼ੁਰੂ ਕੀਤੀ ਗਈ ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ ਜਿਹੜਾ ਸਿੱਖ ਵੇਖਿਆ ਉਹਨੂੰ ਖਤਮ ਕਰ ਦਿੱਤਾ ਗਿਆ ਇਹ ਨਸਲ ਕੁਸ਼ੀ ਜਿਹੜੀ ਸੀ ਇਹ ਉੱਥੋਂ ਹੀ ਸ਼ੁਰੂ ਹੋਈ ਹੈ ਮੈਂ ਸਮਝਦੀ ਆ ਕਿ ਇਹ ਵਿਰੋਧੀ ਧਿਰ 'ਚ ਬੈਠੇ ਨੇ ਰਾਹੁਲ ਗਾਂਧੀ ਉੱਥੇ ਆਵਾਜ਼ ਪੈਦਾ ਕਰ ਕਿ ਆਓ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀਏ ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ ਜੋ ਅਕਾਲ ਤਖਤ ਸਾਹਿਬ ਟਹਿੜੇ ਕੀਤਾ ਸੀਗਾ ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਹੋ ਸਾਰੇ ਸੈਂਟਰਲ ਸਰਕਾਰ ਅਸੀਂ ਸਰਕਾਰ ਵੱਲੋਂ ਹੀ ਹੋਇਆ ਸੀ ਨਾ ਗੇ ਮਿਲਟਰੀ ਚੱਲੀ ਸੀ ਅਕਾਲ ਤੱਕ ਤੇ ਸਰਕਾਰ ਵੱਲੋਂ ਹੋਈ ਸੀ ਨਾ ਤੇ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੀ ਦਾਦੀ ਨੇ ਜੋ ਕੀਤਾ ਮੇਰੇ ਬਾਪ ਨੇ ਜੋ ਕੀਤਾ ਉਹ ਬਹੁਤ ਜ਼ੁਲਮ ਸੀ ਆਹੋ ਸਾਰੇ ਅੱਜ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਯੋਧਿਆਂ ਕੋਲੋਂ ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਔਰ ਇਹ ਪੰਜਾਬ ਦੀ ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਰੱਖਿਆ ਠੀਕ ਠੀਕ